ਤਾਂ ਬਹੁਤ ਹੀ ਮੰਦਭਾਗੀ ਖਬਰ ਅੱਜ ਸਵੇਰੇ ਜਿਹੜੀ ਸੁਣਨ ਨੂੰ ਮਿਲੀ, ਰਾਜਵੀਰ ਜਵੰਦਾ ਜ਼ਿੰਦਗੀ ਤੇ ਮੌਤ ਦੀ ਲੜਾਈ ਹਾਰ ਗਿਆ ਹੈ। ਰਾਜਵੀਰ ਜਵੰਦਾ ਦੀ ਮੌਤ ਹੋਈ ਹੈ। ਮੌਤ ਹੋਣ ਦਾ ਕਾਰਨ ਕੀ ਹੈ? ਮੌਤ ਹੋਣ ਦਾ ਕਾਰਨ ਹੈ ਅਵਾਰਾ ਪਸ਼ੂ। ਅਵਾਰਾ ਪਸ਼ੂਆਂ ਦੇ ਵਿੱਚ ਵੱਜਣ ਕਰਕੇ ਰਾਜਵੀਰ ਜਵੰਦਾ ਜਿਹੜਾ ਹੈ ਮੂਹਰੇ ਢੱਠੇ ਲੜ ਰਹੇ ਸੀ, ਜਿਸ ਤੋਂ ਬਚਦਾ ਬਚਦਾ ਰਾਜਵੀਰ ਜਵੰਦਾ ਕਿਹਾ ਜਾ ਰਿਹਾ ਕਿ ਅੱਗੇ ਬਲੈਰੋ ਦੇ ਵਿੱਚ ਵੱਜਿਆ। ਤਾਂ ਇਹ ਅਵਾਰਾ ਪਸ਼ੂ ਨੇ ਜਿਹੜੇ, ਅਵਾਰਾ ਪਸ਼ੂਆਂ ਨੇ ਬਹੁਤ ਸਾਰੇ ਲੋਕਾਂ ਦੀਆਂ ਜਾਨਾਂ ਲਈਆਂ ਨੇ ਤੇ ਲੈ ਰਹੇ ਨੇ ਤੇ ਅੱਗੇ ਪਤਾ ਨਹੀਂ ਕਿੰਨੀਆਂ ਕੁ ਜਾਨਾਂ ਲੈਣੀਆਂ ਨੇ। ਤਾਂ ਲੋੜ ਹੈ ਕਿਤੇ ਨਾ ਕਿਤੇ, ਰਾਜਵੀਰ ਜਵੰਦਾ ਦੀ ਮੌਤ ਹੋਈ ਆ, ਉਹਦਾ ਸਭ ਨੂੰ ਦੁੱਖ ਹੈ, ਕਿਉਂਕਿ ਸਾਰੇ ਜਾਣੇ ਅਸੀਂ ਵੀ ਅਰਦਾਸਾਂ ਕਰ ਰਹੇ ਸੀ ਕਿ ਰਾਜਵੀਰ ਜਵੰਦਾ ਠੀਕ ਹੋਵੇ, ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਜਾਵੇ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਹੈ, ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਹੈ। ਤਾਂ ਲੋੜ ਹੈ ਇਹ ਗੱਲਾਂ ਵੀ ਸੋਚਣ ਦੀ। ਪੰਜਾਬੀ ਮਿਊਜ਼ਿਕ ਇੰਡਸਟਰੀ ਵੀ ਇਹਦੇ ਤੇ ਆਵਾਜ਼ ਚੁੱਕੇ, ਜਿੰਨੇ ਵੀ ਲੀਡਰ ਸੀ ਜਿਹੜੇ ਰਾਜਵੀਰ ਜਵੰਦਾ ਦਾ ਹਾਲ ਜਾਣਨ ਆ ਰਹੇ ਸੀ ਜਾਂ ਹੁਣ ਆਉਣਗੇ, ਉਹ ਵੀ ਇਸ ਮੁੱਦੇ ਤੇ ਆਵਾਜ਼ ਚੁੱਕਣ, ਆਮ ਲੋਕ ਵੀ ਆਵਾਜ਼ ਚੁੱਕਣ, ਤਾਂ ਜੋ ਜਿਹੜੀ ਰਾਜਵੀਰ ਜਵੰਦਾ ਦੇ ਨਾਲ ਹੋਈ ਹੈ, ਜਿਹੜੀ ਲੱਖਾਂ ਬੰਦਿਆਂ ਦੇ ਨਾਲ ਹੁਣ ਤੱਕ ਹੋ ਚੁੱਕੀ ਹੈ, ਉਹ ਅੱਗੇ ਤੋਂ ਕਿਸੇ ਹੋਰ ਨਾਲ ਨਾ ਹੋਵੇ ਤੇ ਅਵਾਰਾ ਪਸ਼ੂਆਂ ਦਾ ਸਰਕਾਰ ਹੈ ਜਿਹੜੀ ਉਹ ਪੱਕਾ ਹੱਲ ਕਰੇ। ਜਿਹੜਾ ਕੁਝ ਹੋਣਾ ਸੀ ਉਹ ਪ੍ਰਮਾਤਮਾ ਦਾ ਭਾਣਾ ਮੰਨ ਕੇ ਅਸੀਂ ਅਰਦਾਸ ਕਰਦੇ ਹਾਂ ਕਿ ਰਾਜਵੀਰ ਜਵੰਦਾ ਨੂੰ ਆਪਣੇ ਚਰਨਾਂ ਦੇ ਵਿੱਚ ਪ੍ਰਮਾਤਮਾ ਨਿਵਾਸ ਬਖਸ਼ੇ, ਉਹਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।